ਹਾਂਜੀ ਦਰਸ਼ਕੋ, ਪਹੁੰਚਿਆ ਜੀ ਇਸ ਅੱਜ ਮੈਂ ਪਹੁੰਚਿਆ ਸ਼ਹਿਰ ਲੁਧਿਆਣੇ ਘੰਟਾ ਘਰ ਦੇ ਨਜ਼ਦੀਕ ਪੁਲ ਦੇ ਹੇਠਾਂ, ਜਿੱਥੇ ਕਿ ਹਰ ਇੱਕ ਕਿਸਮ ਦਾ ਕੰਪਰੈਸਰ ਇੱਥੇ ਨੰਦਣੀ ਵਾਲਿਆਂ ਦੇ ਮਿਲ ਜੇਗਾ ਤੁਹਾਨੂੰ। ਜੇਕਰ ਕਿਸੇ ਨੇ ਕੰਪਰੈਸਰ ਖਰੀਦਣਾ ਹੋਵੇ ਛੋਟੇ ਤੋਂ ਲੈ ਕੇ, ਜਿਵੇਂ ਕਿ ਇਹ ਕੰਪਰੈਸਰ ਆ ਸਕੂਟਰ, ਮੋਟਰਸਾਈਕਲ, ਕਾਰਾਂ ਦੇ ਵਿੱਚ ਹਵਾ ਭਰਨ ਦੇ ਲਈ, ਸਕੂਟਰ, ਮੋਟਰਸਾਈਕਲ, ਕਾਰਾਂ ਦੇ ਵਿੱਚ ਹਵਾ ਭਰਨ ਲਈ ਇਹ ਛੋਟਾ ਕੰਪਰੈਸਰ ਆ ਅਤੇ ਇਸ ਦਾ ਪ੍ਰਾਈਜ਼ ਹੈਗਾ ਜੀ ਪਚਾਨਵੇਂ ਸੌ ਰੁਪਈਆ, ਸਾਢੇ ਨੌ ਹਜ਼ਾਰ ਰੁਪਈਆ ਇਸ ਦਾ ਪ੍ਰਾਈਜ਼ ਆ। ਅਤੇ ਫਿਰ ਇਸ ਤੋਂ ਆਪਾਂ ਇੰਨਾ ਅੱਗੇ ਇਹ ਵੱਡੇ ਕੰਪਰੈਸਰ ਆ ਜਾਂਦੇ ਨੇ। ਇਹ ਹੈਗੇ ਨੇ ਵੱਡੇ ਕੰਪਰੈਸਰ, ਤੁਸੀਂ ਵੇਖ ਸਕਦੇ ਹੋ, ਜਿਵੇਂ ਕਿ ਇਹ ਤਿੰਨ ਸੌ ਨੰਬਰ ਆ ਇਹ। ਅਤੇ ਹਾਂਜੀ ਵੀਰ ਜੀ, ਮਾੜਾ ਜਿਹਾ ਦੱਸੋ ਇਸ ਬਾਰੇ, ਇਹਨਾਂ ਸ਼ੋਪ ਵਾਲੇ ਨੇ ਬਾਈ ਇੱਥੇ ਆਇਓ, ਮਾੜਾ ਜਿਹਾ ਦੱਸੋ ਜੀ ਇਸ ਬਾਰੇ, ਨੌਲੇਜ ਦਿਓ ਥੋੜ੍ਹੀ ਜਿਹੀ। ਆਪਾਂ ਇਸ ਕੰਪਰੈਸਰ ਬਾਰੇ ਥੋੜ੍ਹੀ ਜਿਹੀ ਨੌਲੇਜ ਲੈਣੀ ਆ। ਹਾਂਜੀ, ਆਹ ਦੱਸੋ ਮਾੜਾ ਜਿਹਾ।
ਹਾਂਜੀ, ਬੋਲੋ ਜੀ।
ਹਾਂ, ਇਸ ਬਾਰੇ ਜਾਣਕਾਰੀ ਦਿਓ, ਇਹ ਕਿਵੇਂ ਦਾ ਹੀ ਆ ਕੰਪਰੈਸਰ ਇਹ?
ਇਹ ਕੰਪਰੈਸ਼ਰ ਜਿੱਦਾਂ ਕਿ ਮੰਨ ਕੇ ਚੱਲੋ ਆਪਣਾ ਟਰੱਕਾਂ 'ਚ ਹਵਾ ਭਰਨ ਲਈ ਜਾਂ ਟਰਾਲੀਆਂ ਟਰਨ 'ਚ, ਗੱਡੀਆਂ 'ਚ, ਕਾਰਾਂ 'ਚ ਜਾਂ ਨਟ ਖੋਲ੍ਹਣ ਵਾਲੀ ਗੰਨਾਂ 'ਚ, ਇਹ ਚੀਜ਼ਾਂ ਲਈ ਕੰਮ ਆਉਂਦਾ ਹੈਗਾ।
ਹਾਂਜੀ
ਹੋਰ
ਹਾਂਜੀ ਟਰੱਕਾਂ, ਗੱਡੀਆਂ, ਕਾਰਾਂ ਦੇ ਵਿੱਚ ਹਵਾ ਭਰਨ ਦੇ ਲਈ, ਵੱਡੇ ਜਿਵੇਂ ਕਿ ਟਰੈਕਟਰ ਹੋ ਗਏ, ਵੱਡੇ ਟਾਇਰਾਂ ਦੇ ਵਿੱਚ ਹਵਾ ਭਰਨ ਲਈ ਇਹ ਕੰਪਰੈਸਰ ਆ। ਇਹ ਇਹ ਜਾਣੀ ਕਿ ਹਾਈ ਸਪੀਡ ਹੈ ਨਾ ਜੀ ਇਹ?
ਇਹ Hi Speed N C C ਦਾ।
ਹਾਂਜੀ, ਇਹ ਹਾਈ ਸਪੀਡ ਆ ਅਤੇ ਦੂਸਰਾ ਦੇਖ ਸਕਦੇ ਹੋ ਇਹ ਉਹ SLow Speed ਆ ਨਾ ਜੀ।
ਹਾਂਜੀ।
ਅਤੇ ਜੇਕਰ ਉਹ ਅੱਧਾ ਘੰਟਾ ਲਏਗਾ ਹਵਾ ਭਰਨ ਦੇ ਲਈ, ਤਾਂ ਇਹ ਪੰਦਰਾਂ ਮਿੰਟ ਦੇ ਵਿੱਚ, ਪੰਦਰਾਂ ਮਿੰਟ 'ਚ ਹਵਾ ਭਰ ਦੇਵੇਗਾ। ਅਤੇ ਇਸ ਦਾ ਪ੍ਰਾਈਜ਼ ਕੀ ਦੱਸਿਆ ਤੁਸੀਂ?
ਇਹ ਸਾਢੇ ਬੱਤੀ ਹਜ਼ਾਰ ਦਾ ਪੈਣਾ ਗਾ ਪੂਰਾ ਕੰਪਲੀਟ ਸੈੱਟ।
ਅੱਛਾ ਜੀ, ਉਹ ਦੂਸਰਾ
ਉਹ ਪੈਣਾ ਤੁਹਾਨੂੰ ਸਾਢੇ ਤੇਈ ਹਜ਼ਾਰ ਦਾ।
ਉਹ ਸਾਢੇ ਤੇਈ ਹਜ਼ਾਰ ਦਾ ਅਤੇ ਇਹ ਬੱਤੀ ਹਜ਼ਾਰ ਦਾ, ਕਿਉਂਕਿ ਇਹ ਹਾਈ ਸਪੀਡ ਆ। ਅਤੇ ਇਸ ਦੀ ਜਿਹੜੀ ਰੇਟ ਵੀ ਨਾ ਤੁਸੀਂ ਵੱਧ ਦੇਖਿਓ, ਕਿਉਂਕਿ ਜਿਹੜੀ ਇਸ ਦੀ ਚਾਦਰ ਆ ਮਜ਼ਬੂਤ ਬਣਿਆ ਹੋਇਆ ਇਹ। ਬਾਕੀ ਤੁਸੀਂ ਵੇਖ ਸਕਦੇ ਹੋ ਮਜ਼ਬੂਤ ਆ ਇਹ। ਕਿੰਨੇ ਗੇਜ ਦਾ ਜੀ ਇਹ?
ਚਾਰ ਐਮ ਦੀ ਚਾਦਰ ਲੱਗੀ ਹੋਈ ਆ, ਉਹਨੂੰ ਅੱਠ ਗੇਜ ਦੀ ਚਾਦਰ ਲੱਗੀ ਹੋਈ ਹੈ ਜੀ।
ਅੱਛਾ ਜੀ, ਅੱਛਾ ਜੀ, ਇਹ ਹੈ ਵੀ ਹੈ ਜਾਣੀ ਕਿ
ਇਹ ਤਾਂ ਇਹ ਹੈ ਵੀ ਪੂਰਾ ਪ੍ਰੋਪਰ ਪੂਰੀ ਟੈਂਕੀ ਓਵਰ।
ਇਹ ਕਿੰਨੇ ਕਿੰਨੇ ਪਾਵਰ ਦੀ ਮੋਟਰ ਹੈ ਇਸ ਦੇ, ਕਿੰਨੇ ਐਚ ਪੀ,
ਇਹਦੇ ਢਾਈ ਐਚ ਪੀ ਦੀ ਮੋਟਰ ਲੱਗੀ ਹੋਈ ਆ, ਉਹਨੂੰ ਦੋ ਐਚ।
ਕਿੰਨੇ ਫੇਸ ਆ ਜੀ ਇਹ, ਕਿੰਨੇ ਫੇਸ ਆ?
ਇਹ ਮੰਨ ਕੇ ਸਿੰਗਲ ਫੇਸ ਹੈ।
ਅੱਛਾ ਜੀ, ਸਿੰਗਲ ਫੇਸ ਮੋਟਰ ਹੈ ਜੀ।
ਹਾਂਜੀ।
ਠੀਕ ਆ ਜੀ। ਜਿਹੜੀ ਇਹ ਤਿੰਨ ਸੌ ਨੰਬਰ ਹੈ ਜੀ ਇਹ?
ਹਾਂਜੀ।